ਕੀ ਲੱਗਦਾ ਤੁਹਾਡੀ ਲੀਡਰਸ਼ਿਪ ਆ ਜਿਹੜੀ ਤੁਹਾਡੇ ਨਾਲ ਸੀਨੀਅਰ ਲੀਡਰਸ਼ਿਪ ਨਾਲ ਨਾਰਾਜ਼ਗੀ ਆ? ਤਾਂ ਸ਼ਹਿਰ ਸ਼ਹਿਰ ਵਾਸੀਆਂ ਦੇ ਸਵਾਲ ਆ ਵੀ ਮਾਸਟਰ ਇੱਕ ਚੰਗੀ ਛਵੀ ਦੇ ਬੰਦੇ ਆ, ਚੰਗੇ ਬੰਦੇ ਆ, ਕੋਈ ਕਰਪਟ ਬੰਦੇ ਨਹੀਂ ਹੈਗੇ। ਕੀ ਗੱਲ, ਕਿਉਂ ਲੋਕਾਂ ਦਾ ਫਤਵਾ, ਪਾਰਟੀ ਦਾ ਫਤਵਾ ਤੁਹਾਨੂੰ ਜਿਤਾਉਂਦੇ ਲੋਕ ਆ ਰਹੇ ਆ? ਜੇ ਕਿਤੇ ਐਜ ਸਲਾਹ ਵੀ ਜੇ ਕਿਤੇ ਲੋਕਾਂ ਦੀ ਮੰਨਣੀ ਪਈ, ਕੀ ਕਹਿਣਾ ਚਾਹੋਗੇ ਤੁਸੀਂ?
ਮਨ ਕਿੱਥੇ ਖੜਾ ਹੈ?
ਹਾਂ।
ਦੇਖੋ, ਗੱਲ ਇਹ ਹੈ ਵੀ ਜੋ ਕੁਛ ਹਾਊਸ ਦੇ ਵਿੱਚ ਹੋਇਆ,
ਹੂੰ
ਉਹਦੇ 'ਚ ਜਿਸ ਕਿਸਮ ਦਾ ਕ੍ਰਾਸ VOTING ਹੋਈ ਹੈ,
ਹੂੰ
ਤਾਂ ਕਾਂਗਰਸ ਪਾਰਟੀ ਕੋਲੇ ਉਸ ਵੇਲੇ ਸਿਰਫ ਨੌ ਕੌਂਸਲਰ ਸੀ ਜਿਹੜੇ ਮੌਜੂਦਾ ਕਾਂਗਰਸ ਦੇ ਵਿੱਚ ਸੀਗੇ।
ਹੂੰ
ਦੋ ਚਲੋ ਨਾਰਾਜ਼ ਚੱਲ ਰਹੇ ਸੀਗੇ, ਪਰ ਉਹਨਾਂ ਨੇ ਸੰਦੀਪ ਬੋਬੀ ਤੇ ਗੋਇਲ ਸਾਹਿਬ ਰਾਜ ਕੁਮਾਰ ਜੀ, ਉਹ ਭਾਵੇਂ ਪਾਰਟੀ ਨਾਲ ਨਾਰਾਜ਼ ਸੀ, ਪਰ ਉਹ VOTING ਦੇ ਦੌਰਾਨ ਉਹਨਾਂ ਨੇ ਕਾਂਗਰਸ ਪਾਰਟੀ ਨੂੰ VOTING ਕੀਤੀ।
ਹੂੰ ਹੂੰ ਹੂੰ
ਗਿੱਲ ਸਾਹਿਬ ਆਪਣੇ ਬੰਦੇ ਲੈ ਕੇ ਆਏ, ਚਲੋ ਉਹ ਅਦਰ ਦੈਨ ਕਾਂਗਰਸ ਸੀਗੇ, ਉਹਨਾਂ ਦਾ ਆਪਣਾ ਸਟੈਂਡ ਸੀਗਾ, ਉਸ ਸਟੈਂਡ 'ਤੇ ਉਹਨਾਂ ਨੇ ਕਾਂਗਰਸ ਦੇ ਹੱਕ ਦੇ ਵਿੱਚ VOTING ਕੀਤੀ। ਤਾਂ ਮੈਂ ਆਪਣੀ ਮੋਰਲ ਡਿਊਟੀ ਸਮਝਦਾ ਹੋਇਆ ਕਿ ਜਦੋਂ ਅੱਜ ਮੇਰੀ ਪਾਰਟੀ ਕੋਲੇ ਸਿਰਫ ਨੌ ਬੰਦੇ ਹੈ,
ਹੂੰ
ਦੋ ਦਿਨ ਪਹਿਲਾਂ ਮੇਅਰ ਦੀ ਚੋਣ ਹੋਈ ਹੈ ਅਤੇ ਉਹਦੇ 'ਚ ਸਿਰਫ ਪੰਦਰਾਂ ਬੰਦੇ ਹੀ ਭੁਗਤੇ ਹੈ,
ਹੂੰ ਹੂੰ ਹੂੰ
ਤਾਂ ਮੈਂ ਆਪਦੀ ਇੱਕ ਜ਼ਿੰਮੇਵਾਰੀ ਸਮਝਦਾ ਹੋਇਆ ਅਸਤੀਫਾ ਦਿੱਤਾ। ਮੇਰੀ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ ਹੈ,
ਹੂੰ
ਨਾ ਮੇਰੀ ਮੇਅਰ ਜੋ ਪਦਮਜੀਤ ਮਹਿਤਾ ਬਣੇ ਨੇ ਉਹਦਾ ਬਾਪ ਹੈ, ਸਭ ਮੇਰੇ ਬੜੇ ਸ਼ਹਿਰ ਦਾ ਹਰ ਇੱਕ ਨਾਗਰਿਕ ਹੈ ਜਿਹੜਾ ਮੇਰਾ ਬਹੁਤ ਸਤਿਕਾਰਤ ਹੈ, ਕਿਉਂਕਿ ਮੈਂ ਪਿਛਲੇ ਵੀਹ ਸਾਲਾਂ ਤੋਂ ਲੋਕਾਂ ਦੇ ਵਿੱਚ ਹੈ ਅਤੇ ਲੋਕਾਂ ਲਈ ਹੀ ਤੁਸੀਂ ਹਾਊਸ 'ਚ ਦੇਖਦੇ ਹੋ ਹਮੇਸ਼ਾ ਲੜਾਈ ਲੜਦਾ ਹੈ।
ਹੂੰ ਹੂੰ
ਇਹ ਜਿਹੜੀ ਨਗਰ ਨਿਗਮ ਹੈ, ਇਹ ਮੇਰੇ ਲਈ ਇੱਕ ਪਵਿੱਤਰ ਮੰਦਰ, ਮਸਜਿਦ, ਗੁਰਦੁਆਰਾ, ਜੋ ਮਰਜ਼ੀ ਲਾ ਲਓ, ਇੱਕ ਬਹੁਤ ਹੀ ਪਵਿੱਤਰ ਜਗ੍ਹਾ ਹੈ ਅਤੇ ਇਹਦੀ ਹੋਂਦ ਲਈ ਮੈਂ ਹਮੇਸ਼ਾ ਖੜ੍ਹਿਆ, ਭਾਵੇਂ ਅਕਾਲੀ ਦਲ ਦੇ ਵਿੱਚ ਸੀ, ਭਾਵੇਂ ਕਾਂਗਰਸ 'ਚ। ਕੋਈ ਵੀ ਇਹੋ ਜਿਹਾ ਤੁਸੀਂ ਵਕਤ ਨਹੀਂ, ਸਾਰੀ ਟੋਟਲ ਤੁਸੀਂ ਉੱਦਣ ਦੇ ਹਾਊਸ ਦੇ ਵਿੱਚ ਕਾਰਵਾਈ ਸੁਣਦੇ ਹੋਗੇ, ਜਿਹੜੀ ਵੀ ਕੋਈ ਗੱਲ ਨਿਗਮ ਦੇ ਖਿਲਾਫ ਜਾਂਦੀ ਹੈ, ਬਠਿੰਡੇ ਦੇ ਲੋਕਾਂ ਦੇ ਖਿਲਾਫ ਹੁੰਦੀ ਹੈ ਜਾਂ ਕੋਈ ਫਾਈਨੈਂਸ਼ੀਅਲ ਲਾਸ ਹੋਣ ਵਾਲੀ ਹੁੰਦੀ ਹੈ, ਤਾਂ ਮੈਂ ਆਪਣੀ ਹਰ ਕੋਸ਼ਿਸ਼ ਕੀਤੀ ਹੈ ਉਸ ਨੂੰ ਬਚਾਉਣ ਲਈ। ਬਹੁਤ ਸਾਰੀਆਂ ਉਦਾਹਰਨਾਂ ਹੈਗੀਆਂ, ਉਹ ਇੱਥੇ ਨਹੀਂ ਆਪਾਂ ਕਰਦੇ ਚੰਗੇ ਲੱਗਦੇ। ਉਹਦੇ ਨਾਲ ਜਿਹੜੀ ਪਾਰਟੀ ਦੇ ਵਿੱਚ ਮੈਂ ਹੁੰਦਾ ਸੀ ਤਾਂ ਕੁਛ ਨਾਰਾਜ਼ਗੀਆਂ ਵੀ ਮੈਂ ਝੱਲਦਾ ਸੀ ਇਸ ਗੱਲ 'ਤੇ।
ਹੂੰ
ਤਾਂ ਇਹ ਜੋ ਐਪੀਸੋਡ ਹੋਇਆ ਤਾਂ ਉੱਥੋਂ ਮੈਂ ਆਪ ਆਪਦੀ ਨਿੱਜੀ ਹੈਸੀਅਤ ਦੇ ਨਾਲ ਅਸਤੀਫਾ ਦਿੱਤਾ ਹੈ। ਹਾਲਾਂਕਿ ਬਹੁਤ ਸਾਰੇ ਕਾਉਂਸਲਰਾਂ ਨੇ ਇਹ ਗੱਲ ਮੈਨੂੰ ਕਹੀ, ਉਹਨਾਂ ਦੇ ਪਰਿਵਾਰਾਂ ਨੇ ਇਹ ਗੱਲ ਕਹੀ ਕਿ ਅਸੀਂ ਤੁਹਾਡੇ ਤਾਂ ਨਾਲ ਹੀ ਹਾਂ ਜੀ, ਠੀਕ ਹੈ।
ਹੂੰ
ਜਿਹੜੇ ਉੱਥੇ ਮੌਕੇ 'ਤੇ ਹਾਜ਼ਰ ਸੀਗੇ ਜਿੱਦਣ ਇਹ ਦਸਤਖਤ ਕਰਾਏ ਗਏ ਹੈ ਮੇਅਰ ਦੀ ਚੋਣ ਵਾਲੇ ਦਿਨ, ਤਾਂ ਉਹਨਾਂ 'ਚੋਂ ਵੀ ਦਸ ਬਾਰਾਂ ਬੰਦਿਆਂ ਨੇ ਦਸਤਖਤ ਨਹੀਂ ਕੀਤੇ ਵੀ ਮਾਸਟਰ ਜੀ ਦੇ ਖਿਲਾਫ ਨਹੀਂ ਅਸੀਂ ਜਾ ਸਕਦੇ।
ਹੂੰ ਹੂੰ
ਸੋ ਮੈਂ ਇਸ ਗੱਲ ਦਾ ਕਿਸੇ 'ਤੇ ਨਹੀਂ ਕੋਈ ਇਲਜ਼ਾਮ ਲਾਉਂਦਾ ਹਾਂ, ਨਾ ਮੈਂ ਪਾਰਟੀ 'ਤੇ ਲਾਉਣਾ। ਪਾਰਟੀ ਨੇ ਨਹੀਂ ਸੰਭਾਲਿਆ ਸਿਸਟਮ, ਉਹ ਪਾਰਟੀ ਦਾ ਕੰਮ ਸੀਗਾ।
ਹੂੰ
ਆਪਾਂ ਪਾਰਟੀ ਨੂੰ ਅਗਾਹ ਕੀਤਾ ਵੀ ਆਹ ਕੁਛ ਐਕਟੀਵਿਟੀਆਂ ਹੋ ਰਹੀਆਂ, ਸੰਭਾਲ ਲਓ ਆ ਕੇ। ਜਿੱਤਦੇ ਹਾਰਦੇ ਉਹ ਨਹੀਂ ਕੋਈ ਗੱਲ ਹੁੰਦੀ। ਸੋ ਅਜਿਹਾ ਕੁਛ ਚੱਲਦਾ ਹੀ ਰਹਿੰਦਾ ਸਿਆਸਤ ਦੇ ਵਿੱਚ, ਇਹ ਸਦਾ ਪਰਮਾਨੈਂਟ ਕਿਸੇ ਦੀ ਨਹੀਂ ਹੈ। ਸੋ ਮੈਂ ਆਪਦੀ ਨਿੱਜੀ ਹੈਸੀਅਤ ਦੇ ਵਿੱਚ ਇਹ ਅਸਤੀਫਾ ਦਿੱਤਾ ਹੈਗਾ
ਹੂੰ
ਤਾਂ ਕਿ ਲੋਕਾਂ ਦੇ ਵਿੱਚ ਇਹ ਛਵੀ ਨਾ ਬਣੇ ਵੀ ਯਾਰ ਜਦੋਂ ਇਹਨਾਂ ਕੋਲ ਮੈਜੋਰਟੀ ਹੈ ਨਹੀਂ ਤਾਂ ਕਿਉਂ ਕੁਰਸੀਆਂ 'ਤੇ ਬੈਠੇ ਹੈਗੇ।
ਹੂੰ
ਉਹ ਪ੍ਰਵਾਨ ਹੋਵੇ ਨਾ ਪ੍ਰਵਾਨ ਹੋਵੇ ਉਹ ਅਗਲੀ ਗੱਲ ਹੈ।
ਮੈਜੋਰਟੀ ਹੈਗੀ ਸੀ ਤੁਹਾਡੇ ਕੋਲੇ? ਮੈਜੋਰਟੀ ਮੈਜੋਰਟੀ ਹੈਗੀ ਸੀ ਤੁਹਾਡੇ ਕੋਲੇ ਮਾਸਟਰ ਜੀ, ਕੀ ਇੱਕੋ ਦਮ ਹੀ ਜਿਹੜਾ ਚੇਂਜ ਹੋਇਆ, ਇੱਕੋ ਦਮ ਹੀ ਆ ਕੇ ਲੱਗਦਾ ਤੁਹਾਡੇ ਕੋਲੋਂ ਵੀ ਤੁਸੀਂ ਕਹਿੰਦੇ?
ਨਹੀਂ, ਮੈਂ ਨਾ ਜੋ ਜਦੋਂ ਮੈਂ ਪਰਿਵਾਰਾਂ ਦੇ ਵਿੱਚ ਵਿਚਰਿਆ ਪੰਜ ਸੱਤ ਦੇ ਵਿੱਚ, ਤਾਂ ਉੱਥੇ ਮੈਂ ਇਹ ਦੇਖਿਆ ਵੀ ਯਾਰ ਮੇਰੇ ਕਰਕੇ
ਹਾਂਜੀ, ਹੂੰ
ਦਿਮਾਗੀ ਬੋਝ ਇਹਨਾਂ ਪਰਿਵਾਰਾਂ 'ਤੇ ਪਊਗਾ, ਇਹਨਾਂ ਵਿਅਕਤੀਆਂ 'ਤੇ ਪਊਗਾ ਕਿ ਇਹਨਾਂ ਦਾ ਜਦੋਂ ਕੱਲ੍ਹ ਉੱਥੇ ਖੜ੍ਹ ਕੇ ਆਏ ਆ ਦੂਸਰੇ ਪਾਸੇ, ਅੱਜ ਮੇਰੇ ਵੱਲ ਆਉਣਗੇ
ਹੂੰ
ਤਾਂ ਇਹਨਾਂ ਪਰਿਵਾਰਾਂ ਦੀ ਛਵੀ ਮੈਂ ਨਾ ਘੱਟੋ ਘੱਟ ਖਰਾਬ ਹੋਣ ਦੇਵਾਂ।
ਹੂੰ
ਸੋ ਮੈਂ ਬੜਾ ਇੱਕ ਸੈਂਸਟਿਵ ਜਿਹਾ ਬੰਦਾ ਹੈਗਾ। ਮੈਂ ਆਪਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਵੀ ਵਿਅਕਤੀ ਤੋਂ ਬਲੈਕਮੇਲ ਹੋਇਆ ਨਹੀਂ, ਨਾ ਮੈਂ ਕਦੇ ਕਰਿਆ। ਤੁਹਾਨੂੰ ਪਤਾ ਸਾਰਾ ਆਪਣਾ ਜੋ ਜੀਵਨ ਹੈ ਉਹ ਸਾਹਮਣੇ,
ਹੂੰ ਮਤਲਬ ਕੋਈ ਦਾਗ ਨਹੀਂ ਤੁਹਾਡੇ?
ਕਿਉਂਕਿ ਪਹਿਲੀ ਗੱਲ ਤਾਂ ਮੈਂ ਇੱਕ ਮਹਿਕਮੇ ਇਹੋ ਜਿਹੇ ਤੋਂ ਆਇਆ ਵੀ ਜਿਹਦੀ ਡਿਊਟੀ ਮੋਰਲ ਹੁੰਦੀ ਹੈ ਕਿ ਬੱਚਿਆਂ ਨੂੰ ਸਿੱਖਿਆ ਦੇਣੀ, ਉਹਨਾਂ ਨੂੰ ਸਦਾਚਾਰਕ ਗੱਲਾਂ ਸਿਖਾਉਣੀਆਂ।
ਹੂੰ ਹੂੰ
ਉਸ ਤੋਂ ਬਾਅਦ ਨਿਗਮ 'ਚ ਆਇਆ ਤਾਂ ਮੈਨੂੰ ਲੋਕਾਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ ਆਪਣੇ ਆਪ ਮੂਹਰੇ ਖੜ੍ਹ ਕੇ ਚੋਣਾਂ ਲੜਦੇ ਹੈ। ਮੈਂ ਸੈਂਕੜਿਆਂ ਦੇ ਵਿੱਚ ਮੁਲਾਜ਼ਮਾਂ ਦੀ ਜਿਹੜੇ ਹੈਗੇ ਮੁਲਾਜ਼ਮ ਵਰਗ ਹੈ, ਭਾਵੇਂ ਉਹ ਕਿਸੇ ਵੀ ਡਿਪਾਰਟਮੈਂਟ ਦਾ ਹੈ, ਤਾਂ ਸੈਂਕੜਿਆਂ ਦੇ ਵਿੱਚ ਮੈਂ ਉਹਨਾਂ ਦੇ ਕੰਮ ਕੀਤੇ ਹੈ, ਆਮ ਲੋਕਾਂ ਦੇ ਕੰਮ ਕੀਤੇ ਹੈ। ਕੋਈ ਇੱਕ ਵੀ ਬੰਦਾ ਇਹੋ ਜਿਹਾ ਲਿਆਓ ਵੀ ਜਿਹਤੋਂ ਮੈਂ ਕਦੇ ਆਪਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਬੈਨੀਫਿਟ ਲਿਆ ਹੋਵੇ। ਮੈਂ ਭਾਵੇਂ ਅਕਾਲੀ ਦਲ 'ਚ ਰਿਹਾ, ਮੈਂ ਆਪਦੇ ਪਰਿਵਾਰ ਲਈ, ਆਪਦੇ ਬੱਚਿਆਂ ਲਈ, ਹਾਲਾਂਕਿ ਬੀਬਾ ਹਰਸਿਮਰਤ ਤੋਂ, ਸੁਖਬੀਰ ਬਾਦਲ ਤੋਂ, ਸਰੂਪ ਸਿੰਗਲਾ ਤੋਂ ਲੋਕਾਂ ਦੇ ਅਨੇਕਾਂ ਕੰਮ ਕਰਾਏ, ਵੱਡੇ ਵੱਡੇ ਕੰਮ ਕਰਾਏ, ਪਰ ਮੈਂ ਆਪਣੇ ਲਈ ਪਰਮਾਤਮਾ ਨੇ ਮੇਰੇ 'ਤੇ ਕਦੇ ਦਿਨ ਹੀ ਨਹੀਂ ਲਿਆਂਦਾ ਵੀ ਮੈਨੂੰ ਕਦੇ ਵੀ ਆਪਦੇ ਕੰਮ ਲਈ ਕਿਸੇ ਨੂੰ ਕਹਿਣਾ ਕਹਾਉਣਾ ਪਵੇ, ਕਦੇ ਕਿਸੇ ਤੋਂ ਫੋਨ ਕਰਾਉਣਾ ਪਵੇ। ਸੋ ਫਿਰ ਮਨ ਸਾਹਿਬ ਮਨਪ੍ਰੀਤ ਸਿੰਘ ਬਾਦਲ ਰਹੇ ਤਾਂ ਉਹਨਾਂ ਨੇ ਵੀ ਮੇਰਾ ਕਦੇ ਕੋਈ ਕੰਮ ਨਹੀਂ ਮੋੜਿਆ, ਉਹਨਾਂ ਨੇ ਮੈਨੂੰ ਇੱਥੇ ਬਿਠਾਇਆ, ਪਰੰਤੂ ਮੈਂ ਆਪਦੇ ਲਈ ਕਦੇ ਵੀ ਕਿਸੇ ਤੋਂ ਕੁਛ ਮੰਗਿਆ ਨਹੀਂ ਹੈ। ਸੋ ਮੈਨੂੰ ਇਹ ਗੱਲ ਲੱਗੀ ਕਿ ਯਾਰ ਮੈਨੂੰ ਕਿਸੇ ਦੀ ਛਵੀ ਖਰਾਬ ਨਹੀਂ ਕਰਨੀ ਚਾਹੀਦੀ ਵੀ ਅੱਜ ਇੱਧਰ ਸੀ ਯਾਰ ਕੱਲ੍ਹ ਉੱਧਰ ਨੂੰ ਜਾ ਵੜਿਆ, ਤਾਂ ਬੈਟਰ ਹੈ ਕਿ ਮੈਨੂੰ ਆਪਦਾ ਤਿਆਗ ਦਿਖਾਉਣਾ ਚਾਹੀਦਾ ਹੈ। ਅਤੇ ਜੋ ਕੀਤਾ ਮੈਂ ਸਿਰਫ ਆਪਣੀ ਮਨਮਰਜ਼ੀ ਨਾਲ ਕੀਤਾ, ਇਸ ਗੱਲ 'ਚ ਕੋਈ ਰੌਲਾ ਨਹੀਂ। ਪਾਰਟੀ ਮੇਰੀ ਪਿੱਠ 'ਤੇ ਖੜ੍ਹੀ ਸੀ ਵੀ ਅਸੀਂ ਕਰਾਂਗੇ, ਪਰ ਮੈਨੂੰ ਇਹ ਲੱਗਿਆ ਵੀ ਯਾਰ ਨਹੀਂ। ਸੋ ਹੁਣ ਇਹ ਹਾਊਸ ਦੇ ਪਟਲ 'ਤੇ ਹੈ ਅਸਤੀਫਾ, ਉਹ ਮੇਅਰ ਸਾਹਿਬ ਕੋਲੇ ਪਹੁੰਚ ਗਿਆ ਹੋਊਗਾ ਮੇਰਾ ਖਿਆਲ ਹੈ। ਡੀ ਸਾਹਿਬ ਨੂੰ ਮੈਂ ਦੇ ਆਇਆ ਸੀਗਾ, ਸਰਕਾਰ ਨੂੰ ਉਹਨਾਂ ਨੇ ਭੇਜਣਾ ਕਿ ਕੀ ਕਰਨਾ, ਮੈਨੂੰ ਉਸ ਜਾਣਕਾਰੀ ਨਹੀਂ ਹੈ। ਸ਼ਾਇਦ ਹਾਊਸ ਤੋਂ ਮਨਜ਼ੂਰੀ ਹੁੰਦੀ ਹੋਵੇ ਜਾਂ ਨਾ ਮਨਜ਼ੂਰ ਕਰਾਉਣਾ ਹੁੰਦਾ ਹੋਵੇ, ਮੈਨੂੰ ਜਾਣਕਾਰੀ ਨਹੀਂ। ਮਤਲਬ ਮੈਂ ਆਪਣੇ ਵੱਲੋਂ ਅਸਤੀਫਾ ਜਿਹੜਾ ਦਿੱਤਾ ਮੈਂ ਬਿਲਕੁਲ ਆਪਦਾ ਨਿੱਜੀ ਆਪਦੀ ਛਵੀ ਨੂੰ ਖਾਤਰ ਵੀ ਯਾਰ ਲੋਕਾਂ ਦੇ ਵਿੱਚ ਮੈਂ ਇਹ ਗੱਲ ਨਾ ਜਾਵੇ, ਕਿਉਂਕਿ ਨੋ ਡਾਊਟ ਐਮ ਸੀ ਸਾਹਿਬਾਨ ਦੀ ਛਵੀ ਲੋਕਾਂ ਦੇ ਵਿੱਚ ਖਰਾਬ ਹੋਈ ਹੈ।
ਹੂੰ।
ਹਾਂ, ਪਾਰਟੀ ਖੜ੍ਹ ਕੇ ਬਰਾਬਰ ਲੜ ਲੈਂਦੀ, ਕੋਈ ਕ੍ਰੋਸ VOTING ਦੋ ਚਾਰ ਹੋ ਜਾਂਦੀਆਂ, ਮੇਅਰ ਬਣ ਜਾਂਦਾ ਪਦਮਜੀਤ ਮਹਿਤੇ, ਤਾਂ ਉਹਦੇ ਨਾਲ ਛਵੀ ਨੇ ਖਰਾਬ ਨਹੀਂ ਹੋਣਾ ਸੀ, ਕਿਉਂਕਿ ਅਕਸਰ ਦੁਨੀਆਂਦਾਰੀ ਹੈ, ਕ੍ਰੋਸ VOTING ਉਹ ਪਾਰਲੀਮੈਂਟ ਤੋਂ ਲੈ ਕੇ ਹੁੰਦੀ ਆਉਂਦੀ ਹੈ। ਪਰੰਤੂ ਜੋ ਕੁਛ ਵਰਤਾਰਾ ਹੋਇਆ ਤਾਂ ਉਹਦੇ ਨਾਲ ਐਮ ਸੀਜ਼ ਦੀ ਛਵੀ 'ਤੇ ਅਸਰ ਪਿਆ ਪਾਰਟੀਕੂਲਰਲੀ, ਉਹ ਭਾਵੇਂ ਕਿਸੇ ਵੀ ਪਾਰਟੀ ਦਾ ਸੀ, ਕਿਸੇ ਵੀ ਗਰੁੱਪ ਦਾ ਸੀ। ਤਾਂ ਮੈਂ ਆਪਣੇ ਆਪ ਨੂੰ ਬਚਾਉਣ ਲਈ ਕਿ ਮੈਂ ਯਾਰ ਉਸ ਗਰੁੱਪ ਦੇ ਵਿੱਚ ਨਹੀਂ ਹੈ। ਮੈਂ ਆਪਣੀ ਕੁਰਸੀ ਨੂੰ ਤਿਆਗ ਤਿਆਗਿਆ ਸਿਰਫ ਇਸ ਕਰਕੇ ਵੀ ਯਾਰ ਮੈਂ ਨਾ ਹਾਰਸ ਟ੍ਰੇਡਿੰਗ ਵਾਲਾ ਨਹੀਂ ਹੈ, ਮੈਂ ਕਿਸੇ 'ਤੇ ਬੋਝ ਤੇ ਨਹੀਂ ਪਾਉਣਾ, ਨਾ ਮੈਂ ਕਿਸੇ ਨੂੰ ਕੋਈ ਇਹ ਪ੍ਰੀਖਿਆ ਦੇ ਵਿੱਚ ਪਾਉਣਾ ਹੈਗਾ।
ਇੱਕ ਮਲਾਲ ਹੈਗਾ ਤੁਹਾਨੂੰ, ਜਿਹੜੇ ਤੁਹਾਡੇ ਨਾਲ ਕਾਉਂਸਲਰ ਇੱਥੇ ਬੈਠਦੇ ਹੁੰਦੇ ਸੀ, ਖਚਾ ਖਚ ਭਰਿਆ ਹੁੰਦਾ ਸੀ ਇਹ ਦਫ਼ਤਰ ਤੁਹਾਡਾ, ਤਕਰੀਬਨ ਸਾਰੇ ਇੱਥੇ ਹੀ ਲੰਚ ਕਰਦੇ ਸੀ, ਇੱਥੇ ਹੀ ਨਾਸ਼ਤਾ ਕਰਦੇ ਸੀ, ਬਹੁਤ ਬੰਦੇ ਸੀ। ਅੱਜ ਕੋਈ ਵੀ ਬੰਦਾ ਤੁਹਾਡੇ ਨਾਲ ਨਹੀਂ ਖੜਾ, ਕੋਈ ਬੰਦੇ ਨੇ ਤੁਹਾਡੇ ਨੇ ਸਾਥ ਨਹੀਂ ਦਿੱਤਾ। ਕਾਉਂਸਲਰ ਆ ਜਿੱਤ ਕੇ ਆਏ, ਲੋਕਾਂ ਨੂੰ ਉਹਨਾਂ ਨੇ ਵੀ ਜਵਾਬ ਦੇਣਾ। ਠੀਕ ਆ, ਲੋਕਾਂ ਨੂੰ ਤੁਸੀਂ ਕੀ ਲੱਗਦਾ ਹੈ ਮਲਾਲ ਹੈਗਾ ਤੁਹਾਨੂੰ ਕਿਵੇਂ?
ਨਹੀਂ, ਇਹ ਦੇਖੋ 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 ਮੈਂ ਤੁਹਾਨੂੰ ਦੱਸਦਾ ਵੀ ਪਹਿਲੀ ਗੱਲ ਤਾਂ ਇਹ ਗੱਲ ਨਹੀਂ ਹੈ ਵੀ ਕੋਈ ਮੇਰੇ ਨਾਲ ਨਹੀਂ ਖੜ੍ਹਾ, ਠੀਕ ਹੈ।
ਹੂੰ
ਮੈਂ ਉਹਨਾਂ ਨੂੰ ਖੜ੍ਹਨ ਦਾ ਮੌਕਾ ਨਹੀਂ ਦਿੱਤਾ,
ਹੂੰ
ਇਸ ਗੱਲ 'ਚ ਕੋਈ ਰਾਏ ਨਹੀਂ ਹੈ।
ਹੂੰ
ਮੈਂ ਤੁਹਾਨੂੰ ਪਹਿਲਾਂ ਵੀ ਗੱਲ ਜਿਹੜੀ ਕਹੀ ਹੈ ਕਿ ਉਹਨਾਂ ਪਰਿਵਾਰਾਂ ਦੇ ਵਿੱਚ ਇਹ ਗੱਲ ਹੋਈ ਵੀ ਅਸੀਂ ਇੱਕ ਕਿਸੇ ਇੱਕ ਜੀ ਕੁਛ ਕਹਿੰਦਾ ਸੀ, ਦੂਜਾ ਕੁਛ ਕਹਿੰਦਾ ਸੀ, ਤਾਂ ਮੈਂ ਇਸ ਕਿਸਮ ਦੀ ਵਰਤਾਰੇ ਤੋਂ ਰੋਕਿਆ।
ਅੱਛਾ ਜੀ।
ਮੈਂ ਤਾਂ ਖੁਦ ਤੁਹਾਨੂੰ ਕਹਿ ਰਿਹਾ ਵੀ ਮੈਂ ਕਾਉਂਸਲਰਾਂ ਨੂੰ ਇਸ ਟੈਸਟ 'ਚ ਹੀ ਨਹੀਂ ਪਾਉਣਾ ਪਹੁੰਚ ਚਾਹੁੰਦਾ ਸੀਗਾ ਕਿ ਮੇਰੀ ਖਾਤਰ ਯਾਰ ਉਹ ਬਿਲਕੁਲ ਭਲਾ ਕਿਸੇ ਦਾ ਨਹੀਂ ਹੈ, ਤਾਂ ਮੈਂ ਸਿਰਫ ਖੜਨ ਵਾਲੀ ਅਤੇ ਨਾ ਖੜਨ ਵਾਲੀ ਤਾਂ ਇਹਦੇ ਵਿੱਚ ਕੋਈ ਰੌਲਾ ਹੀ ਨਹੀਂ ਹੈ।
ਮਤਲਬ ਤੁਸੀਂ ਉਹਨਾਂ ਦਾ ਭਲਾ ਹੂੰ
ਨਾ ਮੈਂ ਪਾਰਟੀ ਨੂੰ ਕਹਾਂ ਵੀ ਮੇਰੇ ਨਾਲ ਨਹੀਂ ਖੜ੍ਹੀ ਜਾਂ ਕਿਸੇ ਨਾਲ ਖੜ੍ਹੀ ਹੈ। ਮਤਲਬ ਮੇਰੇ ਮਨ ਨੂੰ ਜਚਿਆ ਵੀ ਯਾਰ ਇਹ ਵਰਤਾਰਾ ਗਲਤ ਹੋਇਆ, ਬਠਿੰਡੇ ਦੇ ਵਿੱਚ ਪਹਿਲੀ ਵਾਰੀ ਹੋਇਆ, ਤਾਂ ਆਪਾਂ ਘੱਟੋ ਘੱਟ ਉਸ ਵਰਤਾਰੇ ਦੇ ਆਪ, ਕਿਉਂਕਿ ਮੇਰੀ ਨਾ ਇੱਕ ਬੜੀ ਖੁਦਦਾਰ ਜਿਹਾ ਬੰਦਾ ਮੈਂ, ਮੇਰੀ ਇੱਕ ਆਦਤ ਹੈ ਵੀ ਮੈਂ ਕਦੇ ਕਿਸੇ 'ਤੇ ਕਿਉਂ ਕਿੰਤੂ ਨਹੀਂ ਕਰਦਾ।
ਹੂੰ
ਮੈਂ ਸਿਰਫ ਇਹ ਚਾਹੁੰਦਾ ਵੀ ਯਾਰ ਤੁਸੀਂ ਆਪਦੇ ਆਪ ਨੂੰ ਠੀਕ ਰੱਖੋ, ਤਾਂ ਕੋਈ ਦੋ ਪਰਸੈਂਟ, ਪੰਜ ਪਰਸੈਂਟ, ਦਸ ਪਰਸੈਂਟ ਲੋਕ ਤੁਹਾਨੂੰ ਦੇਖ ਕੇ, ਕਿਉਂਕਿ ਲੀਡਰ ਇੱਕ ਰੋਲ ਮਾਡਲ ਹੁੰਦਾ ਹੈ, ਉਹ ਲੋਕਾਂ ਦਾ ਰੋਲ ਮਾਡਲ ਹੁੰਦਾ ਹੈ।
ਹੂੰ
ਬੱਚਿਆਂ ਨੇ, ਲੋਕਾਂ ਨੇ ਉਹ ਤੋਂ ਸਿੱਖਿਆ ਲੈਣੀ ਹੁੰਦੀ ਹੈ ਵੀ ਆਹ ਬਖਸ਼ ਇਹ ਹਿਸਟਰੀ ਬਣਦੀ ਹੈ, ਇਹ ਇਤਿਹਾਸ ਦੇ ਵਿੱਚ ਗੱਲਾਂ ਆਉਂਦੀਆਂ।
ਹੂੰ
ਬਠਿੰਡੇ ਦੀ ਕੋਈ ਅੱਜ ਜਿਹੜੀ ਇਹ ਵਰਤਾਰਾ ਹੋਇਆ, ਅੱਜ ਹੋ ਕੇ ਖਤਮ ਨਹੀਂ ਹੋ ਜਾਣਾ।
ਹੂੰ
ਜਾਂ ਚੋਣਾਂ 'ਚ ਜਾਓਗੇ ਤੁਸੀਂ ਦੇਖੋਗੇ ਕੀ ਕੀ ਕੁਛ ਗੱਲਾਂ ਹੋਣਗੀਆਂ, ਠੀਕ ਹੈ। ਸੋ ਕਿਸੇ 'ਤੇ ਮੈਨੂੰ ਕੋਈ ਮਲਾਲ ਨਹੀਂ ਹੈ, ਨਾ ਮੈਂ ਇਹ ਕਹਾਂ ਵੀ ਮੇਰੇ ਕੋਈ ਜਿਹੜੇ ਐਮ ਸੀ ਨਾਲ ਖੜ੍ਹੇ ਸੀ ਉਹ ਮੇਰੇ ਨਾਲ, ਕਿਉਂਕਿ ਮੈਂ ਤਾਂ ਮੌਕਾ ਹੀ ਨਹੀਂ ਦਿੱਤਾ ਖੜ੍ਹਨ ਦਾ,
ਹੂੰ
ਠੀਕ ਹੈ। ਸਾਈਨ ਕਰਤੇ ਅਗਲਿਆਂ ਨੇ, ਉਹ ਕੋਈ ਸੌ ਜਿਸ ਪ੍ਰੈਸ਼ਰ 'ਚ ਅਗਲੇ ਗਏ ਸੀ ਉੱਥੇ ਬੈਠਿਆਂ ਨੇ ਸਾਈਨ ਕਰਤੇ, ਉਹਨਾਂ 'ਚੋਂ ਵੀ ਪੰਜ ਸੱਤ ਦਾ ਮਤਲਬ ਇਹ ਸੀਗਾ ਵੀ ਯਾਰ ਅਸੀਂ ਭਾਵੇਂ ਸਾਨੂੰ ਸਾਈਨ ਕਰਨੇ ਪੈ ਗਏ ਪਰ ਸਾਨੂੰ ਪਤਾ ਨਹੀਂ ਸੀ ਵੀ ਇਹ ਕਿਉਂ ਹੋਇਆ।
ਹੂੰ ਹੂੰ
ਚਲੋ ਉਹ ਨਹੀਂ ਆਪਾਂ ਕਹਿੰਦੇ, ਪਤਾ ਤਾਂ ਹੋਣਾ ਉੱਥੇ ਜਿੱਥੇ ਬੰਦਾ ਬੈਠਾ ਹੁੰਦਾ ਸਿਸਟਮ ਦੇ ਵਿੱਚ, ਜਿਹੜੇ ਜੁਗਾੜ ਦੇ ਵਿੱਚ, ਤਾਂ ਉਹਨੂੰ ਉਹ ਕਰਨਾ ਪੈਂਦਾ।
ਹੂੰ
ਸੋ ਮੈਂ ਸਿਰਫ ਇਸ ਕਰਕੇ ਵੀ ਯਾਰ ਆਪਣੇ ਪਿੱਛੇ ਇੱਕ ਦੋ ਗਰੁੱਪ ਨਾ ਬਣਨ ਵੀ ਆਹ ਖੜਾ, ਆਹ ਨਹੀਂ ਖੜਾ।
ਹੂੰ।
ਸੋ ਉਸ ਕਰਕੇ ਇਹ ਅਸਤੀਫਾ ਦਿੱਤਾ। ਹੁਣ ਵੀ ਜੇ ਅਸਤੀਫਾ ਹਾਊਸ 'ਚ ਵੀ ਆਊਗਾ ਤਾਂ ਮੈਂ ਉੱਦਣ ਹਾਜ਼ਰ ਨਹੀਂ ਹੋਊਂਗਾ,
ਅੱਛਾ ਜੀ।
ਤਾਂ ਕਿ ਯਾਰ ਮੇਰੀ ਕੋਈ ਝੇਪ ਮੰਨ ਕੇ ਮੇਰੇ ਨਾਲ ਨਾ ਖੜੇ, ਉਹਦੇ ਆਪ ਦੀ ਕੋਈ ਜੇ ਆਤਮਾ ਦੀ ਵੋਟ ਆਊਗੀ, ਜੋ ਮਰਜ਼ੀ ਕਰੇ ਉਹ। ਉਸ ਦਿਨ VOTING ਦੌਰਾਨ ਮੈਂ ਹਾਜ਼ਰ ਨਹੀਂ ਰਹੂੰਗਾ, ਟੂ ਬੀ ਕਲੀਅਰ।
ਹੂੰ। ਇੱਕ
ਮਾਸਟਰ ਜੀ, ਕੋਈ ਦਿਲ 'ਚ ਗੱਲ ਲੱਗ ਰਹੀ ਹੈ ਤੁਹਾਡੇ, ਤੁਸੀਂ ਕਿਹਾ ਕੁਰਸੀ ਨੂੰ ਮੈਂ ਜਵਾਬ ਦਿੱਤਾ ਹੈਗਾ, ਕੌਂਸਲਰ ਵੀ ਚਲੇ ਜਾਂਦੇ ਆ ਪਾਰਟੀਆਂ ਛੱਡ ਕੇ, ਕਿਸ ਤਰ੍ਹਾਂ ਦੇ ਭਵਿੱਖ ਕਿੱਥੇ ਹੈ ਕਾਂਗਰਸ ਦਾ ਜੀ ਇਸ ਤਰ੍ਹਾਂ?
ਫਿਰ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਹੈ ਵੀ ਕਾਂਗਰਸ ਦਾ ਮੇਰੇ ਕੋਲ ਕੋਈ ਅਹੁਦਾ ਨਹੀਂ ਹੈ, ਠੀਕ ਹੈ। ਭਵਿੱਖ ਕਾਂਗਰਸ ਸੌ ਸਾਲ ਦੀ ਚੱਲ ਰਹੀ ਹੈ, ਸੋ ਇਹ ਉਤਰਾਅ ਚੜ੍ਹਾਅ ਤਾਂ ਹੁੰਦੇ ਰਹਿੰਦੇ ਹੈ, ਕੋਈ ਖਾਸ ਗੱਲ ਨਹੀਂ ਹੈ, ਉਤਰਾਅ ਚੜ੍ਹਾਅ ਹੁੰਦੇ ਰਹਿੰਦੇ ਆ, ਇਹਦੇ 'ਚ ਨਹੀਂ ਕੋਈ ਰੌਲਾ ਹੈ।
ਬਾਈ
ਕੋਈ ਕਾਂਗਰਸ ਇਹ ਨਹੀਂ ਵੀ ਕੋਈ ਐਡੀ ਕੋਈ ਮਾੜੀ ਪਾਰਟੀ ਹੈ ਜਾਂ ਕੋਈ ਹੋਰ ਪਾਰਟੀ ਚੰਗੀ ਹੈ। ਸੋ ਇਹ ਲੋਕਾਂ ਦਾ ਜਿਹੜਾ ਵਤੀਰਾ ਹੈ ਉਹ ਵੀਹ ਦਸ ਪੰਦਰਾਂ ਵੀਹ ਪਰਸੈਂਟ ਲੋਕਾਂ ਨੇ ਇੱਧਰ ਉੱਧਰ ਡਿਸਸੈਟਿਸਫਾਈਡ ਹਰ ਇੱਕ ਬੰਦੇ ਦੇ ਕੰਮ ਤੋਂ ਹੋਣਾ ਹੁੰਦਾ।
ਤੁਸੀਂ
ਮੈਂ ਵੀ ਬੜੇ ਕੰਮ ਕੀਤੇ, ਬਹੁਤ ਸਾਰੇ ਇਹੋ ਜਿਹੇ ਬੰਦੇ ਮੈਥੋਂ ਵੀ ਹੋਣਗੇ ਜਿਹੜੇ ਸੈਟਿਸਫਾਈਡ ਨਹੀਂ ਹੈ, ਤਾਂ ਉਹ ਕੋਈ ਗੱਲ ਨਹੀਂ ਹੈ।
ਤੁਸੀਂ ਪਾਰਟ ਹੁਣ ਰਾਜਨੀਤੀ ਦਾ, ਤੁਸੀਂ ਰਾਜਨੀਤੀ 'ਚ ਰਹੋਗੇ ਜਾਂ ਛੱਡੋਗੇ ਰਾਜਨੀਤੀ 'ਚ?
ਦੇਖੋ, ਰਾਜਨੀਤੀ ਦੇ ਵਿੱਚ ਮੈਂ ਹੈਗਾ, ਠੀਕ ਹੈ, ਰਹੂੰਗਾ, ਪਰ ਐਮ ਸੀ ਦੀ ਚੋਣ ਇਹ ਤੋਂ ਬਾਅਦ ਮੈਂ ਨਹੀਂ ਲੜੂੰਗਾ,
ਹੂੰ। ਹੂੰ। ਅਗਲਾ ਐਮ ਸੀ ਦੀ ਚੋਣ।
ਕਾਰਨ
ਇਹ ਤੋਂ ਬਾਅਦ ਨਹੀਂ ਲੜੂੰਗਾ।
ਕਾਰਨ
ਕਾਰਨ ਵੀਹ ਸਾਲ ਹੋ ਗਏ, ਕਿਸੇ ਨੂੰ ਨਵੇਂ ਉੱਥੇ ਚਿਹਰੇ ਨੂੰ ਮੌਕਾ ਦੇਵਾਂਗੇ ਯਾਰ।
ਹੂੰ। ਹੂੰ।
ਭਾਵੇਂ ਇਸ ਗੱਲ 'ਚ ਸੌ ਪਰਸੈਂਟ ਹੈ ਵੀ ਲੋਕ ਮੇਰੇ ਇਲਾਕੇ ਦੇ ਮੇਰੇ ਨਾਲ ਅੱਜ ਵੀ, ਮੈਂ ਇਹ ਅੱਜ ਨਹੀਂ ਕਹਿੰਦਾ, ਮੈਂ ਤੁਹਾਨੂੰ ਅੱਜ ਨਹੀਂ ਮੈਂ ਕਿਹਾ, ਕੋਈ ਐਸ ਐਪੀਸੋਡ ਤੋਂ ਨਹੀਂ ਕਿਹਾ ਮੈਂ ਮੈਂ ਪਾਰਲੀਮੈਂਟ ਇਲੈਕਸ਼ਨ ਤੋਂ ਬਾਅਦ ਇਹ ਗੱਲ ਕਹਿਤੀ ਸੀ, ਬੇਸ਼ੱਕ ਜਾ ਕੇ ਉੱਥੇ ਪੁੱਛ ਲਿਓ ਪਾਰਕ ਦੇ ਵਿੱਚ, ਪਾਰਕਾਂ 'ਚ ਜਿੰਨੇ ਮੇਰੇ ਨਾਲ ਪੱਚੀ ਤੀਹ ਮਤਲਬ ਮੇਨ ਵਰਕਰ ਆ ਉੱਥੇ, ਤਾਂ ਉਹਨਾਂ ਨੂੰ ਮੈਂ ਇਹ ਗੱਲ ਛੇ ਮਹੀਨੇ ਪਹਿਲਾਂ ਕਹਿ ਚੁੱਕਿਆ ਵੀ ਆਪਾਂ ਹੁਣ ਕੋਈ ਨਵਾਂ ਚਿਹਰਾ ਲੱਭਣਾ, ਤਾਂ ਮੈਂ ਐਮ ਸੀ ਦੀ ਚੋਣ ਨਹੀਂ ਲੜਾਂਗਾ।
ਹੂੰ। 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 ਕਿਸੇ ਹੋਰ ਪਾਰਟੀ ਦੇ ਵਿੱਚ ਕੋਈ ਜਾਣ ਦੀ ਕੋਈ ਇੱਛਾ, ਕੋਈ ਕਿਸੇ ਪਾਰਟੀ ਜੀ ਬੀਜੇਪੀ ਲਾ ਲਓ ਜਾਂ ਹੋਰ?
ਨਹੀਂ, ਜੇ ਹੋਰ 'ਚ ਜਾਣਾ ਹੁੰਦਾ ਤਾਂ ਫਿਰ ਮੈਂ ਇੱਥੇ ਹੀ ਜਾ ਵੜਦਾ।
ਹੂੰ ਹੂੰ।
ਠੀਕ ਹੈ, ਆਮ ਆਦਮੀ ਪਾਰਟੀ ਦੇ ਕਿਹੜਾ ਮੈਨੂੰ ਕੋਈ ਬੁਰੇ ਲੱਗਦੇ ਆ, ਠੀਕ ਹੈ।
ਜੇ
ਮੇਰੇ ਅੱਜ ਮੇਰੇ ਬੇਟੇ ਦਾ ਪੋਤਰੇ ਦਾ ਬਰਥਡੇ ਸੀ, ਠੀਕ ਹੈ, ਤਾਂ ਮੀਤ ਹੇਰ ਆ ਕੇ ਗਿਆ, ਅੰਮ੍ਰਿਤਪਾਲ ਸੁਖਾਨੰਦ ਵਾਲਾ ਆ ਕੇ ਗਿਆ, ਦਸ ਵਰਕਰ ਹੋਰ ਆ ਕੇ ਗਏ ਆਮ ਆਦਮੀ ਪਾਰਟੀ ਦੇ ਬੜੇ ਸੀਨੀਅਰ, ਦੋ ਚਾਰ ਆ ਨਹੀਂ ਸਕੇ, ਉਹ ਬੱਚੇ ਦੇ ਬੱਚੇ ਦੇ ਦੋਸਤ ਹੈਗੇ, ਉਹ ਮੇਰੇ ਬੇਟੇ ਦੇ ਦੋਸਤ ਆ ਸਾਰੇ, ਤਾਂ ਮੈਨੂੰ ਵੀਹ ਐਮ ਐਲ ਏ ਜਾਣਦੇ ਆ।
ਹੂੰ। ਜੇ ਸੱਦਾ ਸੱਦਾ ਪੱਤਰ, ਹੂੰ। ਜੇ ਕਿਤੇ ਸੱਦਾ ਪੱਤਰ ਦਿੱਤਾ ਤਾਂ ਜਾਓਗੇ ਪਾਰਟੀ 'ਚ welcome?
ਇਹ ਦੇਖੋ, ਭਵਿੱਖ ਦੀਆਂ ਗੱਲਾਂ ਦਾ ਕੀ ਪਤਾ ਹੁੰਦਾ,
ਹੂੰ।
ਪਰ ਮੈਨੂੰ ਕੋਈ ਕਾਂਗਰਸ ਨਾਲ ਜਾਂ ਕਿਸੇ ਬੰਦੇ ਨਾਲ ਜਾਂ ਕਿਸੇ ਐਮ ਸੀ ਨਾਲ ਕੋਈ ਨਾਰਾਜ਼ਗੀ ਨਹੀਂ ਹੈ।
ਹੂੰ
ਕੋਈ ਮੇਰੇ ਨਾਲ ਆਇਆ ਕਿ ਨਹੀਂ ਆਇਆ, ਹਰੇਕ ਨੇ ਹੁਣ ਜਿਹਦੀ ਤੁਸੀਂ ਗੱਲ ਕਰਦੇ ਹੋਗੇ,
ਹੂੰ
ਠੀਕ ਹੈ,
ਹੂੰ
ਤਾਂ ਉਹ ਰਾਤ ਨੂੰ ਮੈਨੂੰ ਕਹਿ ਕੇ ਗਿਆ ਵੀ ਮਾਸਟਰ ਜੀ ਤੁਹਾਡੇ ਨਾਲ ਅੱਜ VOTING ਤੋਂ ਇੱਕ ਦਿਨ ਪਹਿਲਾਂ। ਹੁਣ ਕਿਸੇ ਮੇਰੇ ਰਿਸ਼ਤੇਦਾਰ ਨੂੰ ਸੁਨੇਹਾ ਦਿੱਤਾ। ਕੋਈ ਗੱਲ ਨਹੀਂ, ਸੌ ਹਾਲਾਤ ਹੁੰਦੇ ਯਾਰ ਉਹ, ਕਿਉਂਕਿ ਇਹ ਵੀ ਗੱਲ ਚੱਲੀ ਸੀ ਆਖਰੀ ਦੋ ਦਿਨਾਂ 'ਚ ਵੀ ਮਾਸਟਰ ਜੀ ਨੂੰ ਖੜਾ ਕਰ ਦਿਓ, ਠੀਕ ਹੈ, ਸ਼ਾਇਦ ਪੰਜ ਸੱਤ ਬੰਦੇ ਆ ਜਾਣਗੇ।
ਨਹੀਂ, ਮਤਲਬ ਐਮਐਲਏ ਸਾਹਿਬ,
ਮੈਂ ਕਿਹਾ ਵੀ ਯਾਰ ਨਹੀਂ,
ਐਮਐਲਏ ਸਾਹਿਬ ਐਮਐਲਏ ਸਾਹਿਬ ਦੀ ਗੱਲ ਕਰਦੇ ਹੋ? ਐਮਐਲਏ ਸਾਹਿਬ ਵੀ ਤੁਹਾਡੇ ਨਾਲ ਸੀ ਲਾਸਟ।
ਇਹ ਐਮ ਐਲ ਏ ਸਾਹਿਬ ਤਾਂ ਬੈਠੇ ਸੀ, ਨਾਲ ਆ ਕੇ ਗਏ, ਉਹਨਾਂ ਨੇ ਤਾਂ ਉਹਨਾਂ ਨੇ ਤਾਂ ਨਹੀਂ ਕਦੇ ਕਿਹਾ, ਉਹ ਤਾਂ ਨਹੀਂ ਕਿਹਾ ਅੱਜ ਤੱਕ ਵੀ ਅਸੀਂ ਮਾਸਟਰ ਜੀ ਨਾਲ ਆ ਤੁਹਾਡੇ, ਕੋਈ ਗੱਲ ਨਹੀਂ, ਠੀਕ ਹੈ, ਹਾਂ, ਉਹ ਨਹੀਂ ਕੋਈ ਗੱਲ ਹੈ।
ਹਾਂ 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 ਹੂੰ ਨਾਲ ਸੀ। ਹੂੰ
ਸੋ ਮੈਂ ਸਭ ਦਾ ਹੀ ਸ਼ੁਕਰਗੁਜ਼ਾਰ ਹਾਂ ਵੀ ਪਹਿਲੀ ਗੱਲ ਤਾਂ ਉਹ ਸਾਰੇ ਜਿਹੜੇ ਉਸ ਦਿਨ ਦਸ ਬਾਰਾਂ ਨੇ ਦਸਤਖਤ ਨਹੀਂ ਕੀਤੇ,
ਹੂੰ
ਠੀਕ ਹੈ, ਉਹ ਹੈਗੇ ਜਿਹੜਿਆਂ ਨੇ ਕਰਤੇ ਵਿਚਾਰੇ ਨੇ, ਉਹ ਵੀ ਕੋਈ ਸੌ ਮਜਬੂਰੀਆਂ ਹੁੰਦੀਆਂ ਯਾਰ, ਉਹ ਨਹੀਂ ਕੋਈ ਗੱਲ ਹੈ।
ਇੱਕ ਗੱਲ।
ਤੁਸੀਂ ਕਿਹਾ ਜੀ, ਤੁਸੀਂ ਤੁਸੀਂ ਕਿ ਐਮ ਸੀ ਦਾ ਰੋਲ ਵੀ ਵਧੀਆ ਨਿਭਾਇਆ ਇੱਕ ਡਿਪਟੀ ਮੇਅਰ ਦੇ ਤੌਰ 'ਤੇ ਵੀ। ਹੁਣ ਤੁਸੀਂ ਕਹਿੰਦੇ ਵੀ ਐਮ ਸੀ ਦੇ ਇਲੈਕਸ਼ਨ ਨਹੀਂ ਲੜਨੇ, ਇੱਕ ਇੱਕ ਬੈਕ ਫੋਟ ਵਾਲੀ ਗੱਲ ਹੋ ਗਈ ਜਿਵੇਂ ਤੁਸੀਂ ਨੋਰਮਲ
ਨਹੀਂ, ਬੈਕ ਥਾਟ ਨਹੀਂ ਹੈ ਯਾਰ, ਬੈਕ ਥਾਟ ਨਹੀਂ ਹੈ। ਦੇਖੋ, ਹਰ ਇੱਕ ਬੰਦੇ ਦਾ ਨਾ ਇੱਕ ਟਾਰਗੇਟ ਹੁੰਦਾ ਹੈ, ਮੈਂ ਦੱਸਦਾ ਟਾਰਗੇਟ।
ਮਤਲਬ
ਮੇਰੇ ਬੱਚੇ ਇੱਕ ਆਸਟ੍ਰੇਲੀਆ ਸੈਟਲ ਹੋ ਗਿਆ, ਇੱਕ ਕੈਨੇਡਾ ਸੈਟਲ ਹੋ ਗਿਆ, ਅਸੀਂ ਰਹਿ ਗਏ ਦੋ ਜੀ।
ਹੂੰ
ਵਾਈਫ ਮੇਰੀ ਨੂੰ ਪ੍ਰੋਬਲਮ ਹੈਗੀ ਗਠੀਏ ਦੀ, ਪਰਕਿੰਸਨ ਦੀ।
ਹੂੰ
ਤਾਂ ਉਹ ਕਿਉਂਕਿ ਮੈਂ ਜਿਹੜਾ ਐਮ ਸੀ ਹੈ ਨਾ, ਮੈਂ ਇੱਕ ਕੋਈ ਆਮ ਗੱਲ ਨਹੀਂ ਹੈ, ਠੀਕ ਹੈ, ਮੈਂ ਤਾਂ ਉਹ ਸਾਰੇ ਦੇ ਆਪਦੇ ਪਰਿਵਾਰ ਨੂੰ ਸਮਝਦਾ। ਅਤੇ ਜੇ ਤੁਸੀਂ ਕਦੇ ਮੇਰੇ ਘਰੇ ਬਹਿ ਕੇ ਦੇਖੋਗੇ ਨਾ, ਤਾਂ ਲੋਕ ਛੇ ਵਜੇ ਵੀ ਆ ਜਾਂਦੇ ਹੈ, ਲੋਕ ਅੱਠ ਵਜੇ ਵੀ ਆ ਜਾਂਦੇ, ਲੋਕ ਗਿਆਰਾਂ ਵਜੇ ਵੀ ਆ ਜਾਂਦੇ, ਲੋਕ ਦੋ ਵਜੇ ਵੀ ਆ ਜਾਂਦੇ ਹੈ। ਕਦੇ ਮੈਂ ਅੱਜ ਤੱਕ ਆਪਦਾ ਦਰਵਾਜ਼ਾ ਬੰਦ ਨਹੀਂ ਕੀਤਾ। ਰਾਤ ਨੂੰ ਦਸ ਵਜੇ ਤੋਂ ਲੈ ਕੇ ਤੜਕੇ ਪੰਜ ਵਜੇ ਦਰਵਾਜ਼ਾ ਖੋਲ੍ਹ ਦਿੰਦਾ, ਤਾਂ ਸਾਡੇ ਤਾਂ ਬੈਲ ਮਾਰਦੇ ਅਤੇ ਸਿੱਧੇ ਬੈੱਡਰੂਮ 'ਚ ਜਾਂਦੇ ਆ, ਬਾਈ ਜੀ, ਅੰਕਲ ਜੀ, ਭਾਵੇਂ ਜੋ ਬੱਚਾ ਹੈ ਅਤੇ ਭਾਵੇਂ ਕੋਈ ਵੱਡਾ ਬੰਦਾ ਹੈ।
ਹੂੰ
ਸੋ ਇਸ ਕਰਕੇ ਹੁਣ ਉਹ ਵੀ ਤਕਲੀਫ ਨਹੀਂ ਵਿਚਾਰੀ ਝੱਲ ਸਕਦੀ ਇੰਨੀ,
ਹੂੰ
ਤਾਂ ਉਹਨੂੰ ਸਾਰੀ ਗਰਮੀ ਹੈ, ਦੁਪਹਿਰਾ ਹੈ, ਤਾਂ ਵਾਰੀ ਵਾਰੀ ਉੱਠ ਕੇ ਜਾਓ ਬਾਹਰ ਆਓ ਯਾਰ, ਤਾਂ ਉਹ ਵੀ ਹੁਣ ਇਕੱਲੀ ਨਹੀਂ ਤਕਲੀਫ।
ਹੂੰ
ਆਹ ਆਹ ਰਿਵਾਜ਼ ਹੈ ਹੀ ਨਹੀਂ ਮੇਰੇ ਵੀ ਸਾਡੇ ਘਰੇ ਦੋ ਮਤਲਬ ਸਰਵੈਂਟ ਆ, ਉਹ ਬਾਹਰ ਬੈਠੇ ਨੂੰ ਕਹਿੰਦੇ ਵੀ ਹੈ ਨਹੀਂ ਜੀ, ਇਹ ਸਾਡੇ ਕਲਚਰ ਨਹੀਂ ਹੈ, ਠੀਕ ਹੈ।
ਹੂੰ ਪਰ ਇਹ ਤਾਂ ਭਾਲਦੇ ਆ ਲੋਕ।
ਮੈਂ ਮੈਂ ਇੱਕ ਗੱਲ ਆਪਦੇ ਬੱਚਿਆਂ ਨੂੰ ਵੀ ਸਿਖਾਈ ਵੀ ਹੈ, ਖੁਦ ਆਪਦੇ 'ਤੇ ਲਾਗੂ ਕਰਦਾ ਕਿ ਯਾਰ ਜਿਹੜਾ ਬੰਦਾ ਤੁਹਾਡੇ ਘਰੇ ਆਇਆ ਨਾ,
ਹੂੰ
ਠੀਕ ਹੈ, ਉਹ ਜੇ ਕੁਦਰਤ ਨੂੰ ਮੰਨਦੇ ਹੋ ਤਾਂ ਉਹ ਰੱਬ ਦਾ ਰੂਪ ਹੁੰਦਾ ਹੈ।
ਹੂੰ
ਕੌਣ ਤੁਹਾਡਾ ਕਿਹੜੇ ਵੇਲੇ ਟੈਸਟ ਲੈ ਜੇ
ਹੂੰ ਹੂੰ
ਤੁਹਾਨੂੰ ਕੁਛ ਨਹੀਂ ਪਤਾ।
ਹੂੰ
ਜਿਹੜਾ ਆਇਆ ਉਹਨੂੰ ਪ੍ਰੋਪਰ ਅਟੈਂਡ ਕਰੋ, ਇਹ ਵੀ ਬਾਹਰ ਚੋਂ ਮੋੜ ਦਿਓ।
ਸੋ ਇਸ ਕਰਕੇ ਉਹ ਹਾਲਾਤ ਹੁੰਦੇ ਆ, ਉਹਨਾਂ ਹਾਲਾਤਾਂ ਦੇ ਵਿੱਚ ਮੈਂ ਇਹ ਕਹਿ ਰਿਹਾ ਵੀ ਐਮ ਸੀ ਜਿਹੜਾ ਹੁਣ ਮੰਨ ਲਓ ਕੋਈ ਐਮ ਐਲ ਏ ਹੈ,
ਹੂੰ ਹੂੰ ਹੂੰ
M L A M P ਹੈ, ਉਹ ਤਾਂ ਬਾਹਰੋਂ ਕਹਿ ਕੇ ਮੋੜ ਦੂ, ਕਿਉਂਕਿ ਉਹ ਤਾਂ ਜੇ ਦੋ ਮੁੜ ਗਏ ਤਾਂ ਕੋਈ ਫਰਕ ਨਹੀਂ ਪੈਂਦਾ।
ਹੂੰ ਸਹੀ ਗੱਲ ਹੈ।
ਜਿਹੜਾ ਐਮ ਸੀ ਹੁੰਦਾ ਉਹ ਨਿੱਜੀ ਤੌਰ 'ਤੇ ਪਰਿਵਾਰ ਦੇ ਨਾਲ ਜੁੜਿਆ ਵਾ ਹੁੰਦਾ ਹੈ, ਹਰ ਇੱਕ ਪਰਿਵਾਰ ਉਹਦੇ ਨਾਲ ਜੁੜਿਆ ਹੁੰਦਾ।
ਪਰ ਲੋਕਾਂ ਨੂੰ ਚਾਹੀਦਾ ਇਹ ਜਿਹਾ ਚਾਹੀਦਾ ਇਹ ਜਿਹਾ ਲੀਡਰ ਲੋਕ, ਤੁਸੀਂ ਕਹਿੰਦੇ ਹੋ ਐਕਟਿਵ ਨਹੀਂ ਦੇਵਾਂਗੇ ਐਮ ਸੀ।
ਸੋ ਉਹ ਕੋਈ ਗੱਲ ਨਹੀਂ, ਹੋਰ ਲੱਭ ਲਾਂਗੇ, ਇਹੋ ਜਿਹੇ ਲੱਭਾਂਗੇ, ਵਧੀਆ ਲੱਭਾਂਗੇ ਆਪਦੇ ਇਲਾਕੇ 'ਚ, ਕੋਈ ਗੱਲ ਨਹੀਂ।
ਹੂੰ ਆਪਦੇ ਵਾਰਡ 'ਚ ਤੁਸੀਂ ਆਪ ਲੱਭੋਗੇ ਬੰਦਾ ਪਾਰਟੀ?
ਨਹੀਂ, ਅਸੀਂ ਸਾਰਾ ਗਰੁੱਪ ਹੈ,
ਹਾਂਜੀ। ਹੂੰ ਹੂੰ
ਪੰਜਾਹ ਸੱਠ ਬੰਦਿਆਂ ਦਾ ਇੱਕ ਗਰੁੱਪ ਹੈ,
ਹਾਂਜੀ।
ਤਾਂ ਬਿਲਕੁਲ ਉਹਨਾਂ 'ਚ ਬੈਠ ਕੇ ਇਕੱਠੇ ਹੀ ਲੱਭਾਂਗੇ ਅਤੇ ਐਂ ਇਲੈਕਸ਼ਨ ਲੜਾਂਗੇ ਉਹਦੇ ਲਈ। ਜਿਵੇਂ ਮੇਰੇ ਲਈ ਲੜਦੇ ਆ ਨਾ, ਤਾਂ ਉਸ ਬੰਦੇ ਲਈ ਉਵੇਂ ਹੀ ਇਲੈਕਸ਼ਨ ਲੜਾਂਗੇ।
ਹੂੰ ਅੱਛਾ ਜੀ।
ਪਾਰਟੀ ਕਿਸੇ ਦੀ ਕੋਈ ਵੀ ਹੋਵੇ, ਕਿਉਂਕਿ ਸਾਡੇ ਪਾਰਟੀ ਲਾਈਨ ਹੈ ਨਹੀਂ।
ਹੂੰ
ਮੈਨੂੰ ਦੋ ਹਜ਼ਾਰ ਵੋਟ ਪੈਂਦੀ ਹੈ, ਦੂਜੀਆਂ ਇਲੈਕਸ਼ਨਾਂ ਵੇਲੇ ਕਈ ਛੇ ਸੱਤ ਸੌ ਹੀ ਰਹਿ ਜਾਂਦੀ ਹੈ ਮਹੀਨਾ ਦੋ ਮਹੀਨਿਆਂ ਬਾਅਦ।
ਹੂੰ
ਹਾਲਾਂਕਿ ਮੈਂ ਜਿਹੜੀ ਪਾਰਟੀ ਦੇ ਵਿੱਚ ਹੈਗਾ ਹਰੇ ਸਿੰਘ ਆ, ਤਾਂ ਮੈਂ ਕਦੇ ਅੱਜ ਤੱਕ ਉਹਦੇ ਨਾਲ ਗੱਦਾਰੀ ਨਹੀਂ ਕਰੀ ਹੈ।
ਹੂੰ ਹੁਣ ਤੁਸੀਂ ਕਾਂਗਰਸ ਪਾਰਟੀ ਛੱਡਤੀ, ਕਾਂਗਰਸ 'ਚ ਨਹੀਂ ਹੈਗੇ?
ਨਹੀਂ ਨਹੀਂ ਨਹੀਂ, ਕਾਂਗਰਸ ਪਾਰਟੀ ਮੈਂ ਨਹੀਂ ਛੱਡੀ ਹੈ, ਕਾਂਗਰਸ ਪਾਰਟੀ ਨਹੀਂ ਮੈਂ ਛੱਡੀ ਹੈ।
ਕਹਿੰਦੇ ਹੈ ਨਹੀਂ। ਹਾਂਜੀ।
ਮੈਂ ਕਿਹਨੂੰ ਕਿਹਾ ਵੀ ਮੈਂ ਕਾਂਗਰਸ ਪਾਰਟੀ ਛੱਡ ਦਿੱਤੀ
ਪਾਰਟੀ 'ਚ ਨਹੀਂ ਰਹੇ ਤੁਸੀਂ, ਕਿਹਾ, ਤੁਸੀਂ ਆਪ ਕਿਹਾ ਸੀ ਪਾਰਟੀ 'ਚ ਨਹੀਂ ਰਹਿ ਗਏ।
ਹੈ? ਨਾ, ਮੈਂ ਨਹੀਂ ਕਿਹਾ ਮੈਂ ਪਾਰਟੀ 'ਚ ਨਹੀਂ ਰਿਹਾ।
ਹੂੰ ਹੂੰ
ਮੈਂ ਤਾਂ ਆਪਦੀ ਡਿਪਟੀ ਮੇਅਰਸ਼ਿਪ ਛੱਡੀ ਹੈ ਤਾਂ ਕਿ ਮੇਰੇ ਪਿੱਛੇ ਯਾਰ ਕਿਸੇ ਦਾ ਨੁਕਸਾਨ ਨਾ ਹੋਵੇ,
ਠੀਕ ਹੈ।
ਕਿਸੇ ਐਮ ਸੀ ਦੇ ਮਨ ਦੇ ਵਿੱਚ ਬੋਝ ਨਾ ਪਵੇ, ਕੋਈ ਉਹਦੇ 'ਤੇ ਦਬਾਅ ਪ੍ਰੈਸ਼ਰ ਨਾ ਪਵੇ, ਕੋਈ ਉਹਦੇ ਪਰਿਵਾਰ ਦੇ ਵਿੱਚ ਆਪਸ 'ਚ ਕੋਈ ਤਲਖੀ ਨਾ ਹੋਵੇ, ਠੀਕ ਹੈ, ਕੋਈ ਉਹਦੇ ਸਪੋਰਟਰ ਉਹਨੂੰ ਤਲਖੀ ਨਾ ਕਰਨ ਵੀ ਯਾਰ ਤੂੰ ਇੱਧਰ ਜਾ, ਤੂੰ ਇੱਧਰ ਜਾ।
ਹੂੰ ਹੂੰ
ਸੋ ਮੈਂ ਤਾਂ ਸਿਰਫ ਇਸ ਕਰਕੇ ਛੱਡੀ ਹੈ।
ਮੇਅਰ ਸਾਹਿਬ, ਤੁਸੀਂ ਕਿਹਾ ਸੀ ਵੀ ਮੈਨੂੰ ਗਿਆਰਾਂ ਵਜੇ ਰਾਤ ਨੂੰ ਫੋਨ ਕਰਕੇ।
ਤੁਸੀਂ ਸੋ
ਉਸੇ ਦਿਨ ਹੀ ਮੈਂ ਇਹ ਗੱਲ ਉਹਨਾਂ ਨੂੰ ਕਹਿਤੀ ਸੀ
ਹੂੰ ਹੂੰ
ਕਿ ਮੈਥੋਂ ਅਸਤੀਫਾ ਲੈ ਲਓ, ਇਹ ਤੁਹਾਡਾ ਦਿੱਤਾ ਹੋਇਆ, ਭਾਵੇਂ ਜੋ ਜੋ ਨਾਲ ਗੱਲ ਕਰ ਲਿਓ, ਠੀਕ ਹੈ।
ਹੂੰ ਹੂੰ
ਉਹਨੂੰ ਵੀ ਕਹਿਤੀ ਸੀ
ਹੂੰ
ਕਿ ਤੁਹਾਨੂੰ ਕੋਈ ਕੱਲ੍ਹ ਨੂੰ ਇਹ ਗੱਲ ਨਾ ਕਹੇ ਵੀ ਇਹ ਤੁਹਾਡਾ ਬਣਾਇਆ ਵਾ ਅਤੇ ਤੁਹਾਡੇ ਨਾਲ ਨਹੀਂ ਹੈ।
ਹੂੰ
ਸੋ ਮੈਂ ਜਿੱਥੇ ਹੈਗਾ ਵੀ ਮੈਂ ਇੱਥੇ ਰਹੂੰਗਾ, ਕਿਉਂਕਿ ਤੁਹਾਡੀ ਆਪਣੀ ਨਾ ਫਿਰ
ਹੂੰ
ਬਹੁਤ ਤੁਸੀਂ ਸਾਰੇ ਖੁਸ਼ ਕਰਤੇ, ਸਾਰੇ ਖੁਸ਼ ਕਰਤੇ ਮਤਲਬ ਕਿ ਤੁਸੀਂ, ਪਰ ਤੁਹਾਡੇ ਬਾਰੇ ਨਹੀਂ ਸੋਚਿਆ।
ਖੁਦਦਾਰ ਖੁਦਦਾਰੀ ਨਹੀਂ ਰਹਿੰਦੀ ਹੈ। ਨਹੀਂ ਨਹੀਂ, ਮੈਂ ਕਦੋਂ ਕਹਿੰਦਾ ਵੀ ਸੋਚਿਆ ਨਹੀਂ, ਸਭ ਸੋਚ ਰਹੇ ਸੀ। ਮੈਂ ਤਾਂ ਤੁਹਾਨੂੰ ਕਹੀ ਜਾਂਦਾ ਵੀ ਮੇਰੇ ਬਾਰੇ ਤਾਂ ਜਿਹੜੇ ਕਾਂਗਰਸ ਦੇ ਲੀਡਰਸ਼ਿਪ ਹੈਗੀ ਉਹ ਵੀ ਕਹਿ ਰਹੀ ਸੀ
ਹੂੰ
ਵੀ ਤੁਹਾਨੂੰ ਨਹੀਂ ਅਸੀਂ ਮਾਸਟਰ ਜੀ ਲੈਣ ਦਿੰਦੇ, ਚਾਹੇ ਕੁਛ ਹੋ ਜੇ। ਮੈਂ ਮੈਂ ਤਾਂ ਨਹੀਂ ਕਿਹਾ, ਮੈਂ ਨਾ ਕੋਈ ਰਾਜਨ ਦੇ ਖਿਲਾਫ ਕਹਿਣਾ, ਨਾ ਮਾਰਨ ਦੇ ਖਿਲਾਫ ਕਹਿਣਾ, ਨਾ ਕੋਈ ਮੈਂ ਕਿਸੇ ਦੇ ਹੋਰ ਖਿਲਾਫ ਕਹਿਣਾ ਹੈ।
ਪ੍ਰਧਾਨ ਦਾ ਆਇਆ ਫੋਨ ਜੀ ਸਪੋਰਟ ਵਾਸਤੇ ਜਦੋਂ ਉਸ ਤੋਂ ਪਹਿਲਾਂ, ਅਸਤੀਫੇ ਤੋਂ ਪਹਿਲਾਂ ਵੀ ਮੀਟਿੰਗ ਇੰਨਾ ਕੁਝ ਹੋ ਰਿਹਾ ਸੀ ਫਿਰ?
ਨਹੀਂ, ਉਹ ਮੀਟਿੰਗ ਹੀ ਪੋਸਟਪੋਨ ਹੋ ਗਈ ਸੀ ਜਦੋਂ ਪ੍ਰਧਾਨ ਦੀ ਦੋ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ ਸੀ,
ਅੱਛਾ ਜੀ। ਹੂੰ।
ਤਾਂ ਉਹੀ ਐਪੀਸੋਡ ਹੋਇਆ ਵੀ ਜਿਹਦੇ 'ਚ ਪੱਕਾ ਸਾਹਿਬ ਨੂੰ ਵਿਚਾਰੇ ਨੂੰ ਅਸਤੀਫਾ ਦੇਣਾ ਪਿਆ।
ਕਿਹਦੀ? ਹੂੰ।
ਸ਼ਾਇਦ ਪ੍ਰਧਾਨ ਨਾਲ ਹੀ ਕੋਈ ਗੱਲ ਹੋਈ ਹੋਵੇ।
ਹੂੰ ਹੂੰ।
ਸੋ ਪ੍ਰਧਾਨ ਨੂੰ ਮੈਂ ਕੋਈ ਮੇਰੇ ਲਈ ਨਹੀਂ ਹੈ, ਪਰ ਮੈਂ ਤਾਂ ਇਸ ਗੱਲ ਦੀ ਨਾਰਾਜ਼ਗੀ ਜ਼ਰੂਰ ਹੈ ਵੀ ਇਹ ਮੌਕਾ ਸੰਭਾਲਣਾ ਚਾਹੀਦਾ ਸੀ, ਮੌਕਾ ਸੰਭਾਲਣਾ ਚਾਹੀਦਾ ਸੀ।
ਇਹ ਮੌਕਾ ਸੰਭਾਲਣਾ ਚਾਹੀਦਾ ਸੀ। ਹਾਂ।
ਦੋ ਬੰਦੇ ਸੀਨੀਅਰ ਇੱਥੇ ਭੇਜਦੇ ਤਾਂ ਉਹ ਦਸ ਦਿਨ ਕੰਟੈਕਟ ਕਰਕੇ ਸਾਰੇ ਐਮ ਸੀ ਨੂੰ ਇਕੱਠਾ ਰੱਖਦੇ।
ਹੂੰ। ਹੂੰ।
ਜਿੱਤਦੇ ਹਾਰਦੇ ਉਹ ਕੋਈ ਗੱਲ ਨਹੀਂ ਹੈ।
ਹੂੰ।
ਮਤਲਬ ਸ਼ਹਿਰ ਦੇ ਵਿੱਚ ਇਮੇਜ ਇਸ ਗੱਲ ਦਾ ਥੋੜ੍ਹਾ ਜਿਹਾ ਗਲਤ ਬਣਿਆ ਵੀ ਯਾਰ ਪਾਰਟੀ ਨੇ ਸੰਭਾਲੇ ਨਹੀਂ ਐਮ ਸੀ।
ਫਿਰ ਇਸ ਤਰ੍ਹਾਂ ਦੇ ਹਾਲਾਤ ਰਹੇ ਜਿਵੇਂ
ਕੋਸ਼ਿਸ਼ ਨਹੀਂ ਕੀਤੀ,
ਕੀ ਭਵਿੱਖ ਕਾਂਗਰਸ ਦੀ, ਕਾਂਗਰਸ ਦਾ, ਕਿਉਂਕਿ ਤੁਸੀਂ ਛੱਡ ਕੇ ਹੋਰ ਮਤਲਬ ਅਸਤੀਫਾ ਦੇ ਰਹੇ ਹੋ।
ਤੁਸੀਂ ਦੱਸ ਰਹੇ ਹੋ, ਭਵਿੱਖ ਕਿਸ ਤਰ੍ਹਾਂ ਰਿਹਾ ਫਿਰ ਕਾਂਗਰਸ ਦਾ ਭਵਿੱਖ? ਕੌਂਸਲਰ ਵੀ ਜਾ ਰਹੇ ਨੇਗੇ, ਮੇਅਰ ਦੀ ਚੋਣ ਆਈ ਹੈ, ਉਦੋਂ ਵੀ ਤੁਹਾਡੀ ਕੋਈ ਮੀਟਿੰਗ ਨਹੀਂ ਹੋਈ ਕੋਈ ਸੀਨੀਅਰ ਬੰਦੇ।
ਹੂੰ ਹੂੰ। ਅੱਗੇ ਵਿਧਾਨ ਸਭਾ ਕੀ ਕੀ ਬਣੂਗਾ?
ਦੇਖੋ, ਭਵਿੱਖ ਵਾਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਹੈ,
ਪਾਰਟੀ ਤੇ ਇਫੈਕਟ ਪੈਂਦਾ ਜੀ।
ਹਾਂ।
ਭਵਿੱਖ ਵਾਲੀ ਗੱਲ ਜਿਹੜੀ ਮੈਂ ਕਹਿਣਾ ਵੀ ਪਾਰਟੀਆਂ ਕੋਈ ਜਿਹੜਾ ਐਮ ਸੀ ਹੁੰਦੇ ਆ ਨਾ, ਇਹ ਭਾਵੇਂ ਪਾਰਟੀਆਂ ਟਿਕਟਾਂ ਦਿੰਦੀਆਂ ਹੈਗੀਆਂ, ਤਾਂ ਇਸ ਗੱਲ ਦੀ ਕੋਈ ਗਰੰਟੀ ਨਹੀਂ ਵੀ ਜਿਹੜੀ ਐਮ ਐਲ ਏ the, M P the vote ਹੈ ਉਹ ਐਮ ਸੀ ਦੇ ਕਹਿਣ 'ਤੇ ਪੈਂਦੀ ਹੈ।
ਹੂੰ।
ਅੱਜ ਆਜ਼ਾਦ ਹੈਸੀਅਤ ਹੈ ਕਾਂਗਰਸ ਪਾਰਟੀ ਕੋਲੇ। ਜਦੋਂ ਦਸ ਤੋਂ ਘੱਟ ਐਮ ਸੀ ਹੁੰਦੇ ਸੀ ਤਾਂ ਉਦੋਂ ਹਰਸਿਮਰਤ ਵਿਚਾਰੀ ਪੰਦਰਾਂ ਹਜ਼ਾਰ 'ਤੇ ਹਾਰੀ, ਅਸੀਂ ਛੱਬੀ ਸੀਗੇ, ਠੀਕ ਹੈ, ਫਿਰ ਅਠਾਈ ਸੀਗੇ ਤਦ ਅਕਾਲੀ ਦਲ ਦੇ।
ਹੂੰ। ਹੂੰ।
ਦੂਜੀ ਵਾਰੀ ਉਦੋਂ ਵੱਧ ਸੀ, ਮੇਰੇ ਖਿਆਲ ਬੱਤੀ ਤੇਤੀ ਸੀਗੇ, ਤਾਂ ਉਹ ਤੀਹ ਹਜ਼ਾਰ ਹਰਸਿਮਰਤ ਦੀ ਵੋਟ ਘੱਟ ਗਈ,
ਹੂੰ। ਹੂੰ। ਹੂੰ।
ਠੀਕ ਹੈ, ਸਰੂਪ ਸਿੰਗਲੇ ਦੀ ਵੀ ਘੱਟ ਗਈ।
ਹੂੰ।
ਅੱਜ ਕਾਂਗਰਸ ਕੋਲੇ ਤਰਤਾਲੀ ਐਮ ਸੀ ਸੀਗੇ ਔਰ ਕੋਈ ਧੱਕਾ ਨਹੀਂ ਸੀ ਕੀਤਾ, ਕੁਛ ਨਹੀਂ ਕੀਤਾ ਸੀ, ਆਪਦੇ ਆਪੇ ਜਿੱਤੇ ਸੀ ਸਾਰੇ ਬੰਦੇ,
ਹੂੰ। ਹੂੰ। ਹੂੰ।
ਠੀਕ ਹੈ। ਕਿਸੇ ਇੱਕ ਅੱਧੇ ਬੂਥ 'ਤੇ ਕੋਈ ਦਸ ਵੀਹ ਪੰਜਾਹ ਵੋਟਾਂ ਪਵਾ ਗਿਆ, ਉਹ ਉਹਦੇ ਨਾਲ ਤਾਂ ਕੋਈ ਇਫੈਕਟ ਨਹੀਂ ਨਾ। ਅਤੇ ਸਾਹਿਬ ਮਨਪ੍ਰੀਤ ਸਿੰਘ ਬਾਦਲ ਨੂੰ ਪੈਂਹਠ ਹਜ਼ਾਰ ਵੋਟ 'ਤੇ ਹਰਾਤਾ ਲੋਕਾਂ ਨੇ।
ਹੂੰ।
ਸੋ ਇਹ ਪਬਲਿਕ ਦਾ ਬਿਹੇਵੀਅਰ ਬਹੁਤ ਕੁਛ ਸੋਚਦਾ ਹੈ,
ਹੂੰ।
ਮੈਨ ਟੂ ਮੈਨ ਡਿਪੈਂਡ ਕਰਦਾ ਹੈ, ਸਮੇਂ ਦੇ ਅਨੁਸਾਰ ਡਿਪੈਂਡ ਕਰਦਾ ਹੈ, ਲੋਕ ਕੀ ਸੋਚਦੇ ਹੈ, ਵਕਤ ਦੇ ਅਨੁਸਾਰ ਕਿਹੋ ਜਿਹੇ ਹਾਲਾਤ ਬਣਦੇ ਹੈ। ਸੋ ਇਹ ਕੋਈ ਜ਼ਰੂਰੀ ਨਹੀਂ ਹੈ ਵੀ ਜੇ ਅੱਜ ਦਸ ਐਮ ਸੀ ਕਾਂਗਰਸ ਦੇ ਘੱਟ ਜਾਣਗੇ ਤਾਂ ਕਾਂਗਰਸ ਦਾ ਭਵਿੱਖ ਖਤਮ ਹੋ ਜੂ, ਕੋਈ ਐਸੀ ਕੋਈ ਗੱਲ ਨਹੀਂ ਹੈਗੀ।
ਹੂੰ। ਵੱਡਾ ਲੀਡਰ ਰਿਹਾ ਹੀ ਨਹੀਂ ਕੋਈ ਲੋਕਲ ਫਿਰ ਨਾ।
ਯਾਰ ਲੀਡਰਾਂ ਦੇ ਆਖੇ ਅੱਜ ਕੱਲ੍ਹ ਵੋਟ ਕੋਈ ਨਹੀਂ ਪਾਉਂਦਾ। ਮੈਂ ਕਹਾਂ ਵੀ ਮੈਂ ਵੋਟ ਪਵਾ ਦੂੰਗਾ, ਠੀਕ ਹੈ, ਮੈਨੂੰ ਨਿੱਜੀ ਕੋਈ ਵੋਟ ਪਾ ਦੇਣਗੇ, ਪਰ ਲੋਕ ਕਿਉਂਕਿ ਇੰਨੇ ਪੜ੍ਹ ਲਿਖ ਕੇ ਇੰਨੇ ਲੋਕ ਵਿਜੀਲੈਂਟ ਹੋ ਗਏ ਹੋ ਚੁੱਕੇ ਹੈ ਕਿ ਸਾਰੇ ਲੋਕ ਆਪਦੇ ਹਿਸਾਬ ਨਾਲ ਵੋਟ ਪਾਉਂਦੇ ਹਰ ਵਾਰੀ।
ਹੂੰ। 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 ਹੂੰ।
ਤੁਸੀਂ ਕੋਈ ਤਿੰਨ ਚੋਣਾਂ ਇਕੱਠੀਆਂ ਕਰ ਚੱਕ ਲਓ, ਠੀਕ ਹੈ, ਹੁਣ ਮੈਂ ਦੋ ਹਜ਼ਾਰ ਸੱਤ ਤੋਂ ਕਰੰਟਲੀ ਹੰਡਰਡ ਪਰਸੈਂਟ ਪੋਲੀਟਿਕਸ ਦੇ ਵਿੱਚ ਇਨਵੋਲਵਡ ਹਾਂ। ਦੋ ਹਜ਼ਾਰ ਸੱਤ 'ਚ ਅਕਾਲੀ ਦਲ ਚੋਣ ਹਾਰਿਆ,
ਹੂੰ
ਤਾਂ ਸਾਲ ਬਾਅਦ ਦੋ ਹਜ਼ਾਰ ਅੱਠ 'ਚ ਐਮ ਸੀ ਦੀ ਚੋਣ ਹੋਈ ਅਤੇ ਅਕਾਲੀ ਦਲ ਦੇ ਐਮ ਸੀ ਅਤੇ ਬੀ ਜੇ ਪੀ ਦੇ ਕਿੰਨੇ ਬਣੇ।
ਹੂੰ
ਠੀਕ ਹੈ, ਦੋ ਹਜ਼ਾਰ ਨੌ 'ਚ ਫਿਰ ਚੋਣ ਹੋਈ ਤਾਂ ਬੀਬਾ ਹਰਸਿਮਰਤ ਸਾਰੇ ਵੱਧ ਗਈ ਅਤੇ ਬਠਿੰਡੇ ਸ਼ਹਿਰ 'ਚੋਂ ਮੇਅਰ ਆਪਦਾ ਹੋਣ ਕਰਕੇ, ਐਮ ਸੀ ਆਪਦੇ ਹੋਣ ਕਰਕੇ ਸੋਲਾਂ ਹਜ਼ਾਰ ਵੋਟ ਘਟੀ। ਠੀਕ ਹੈ, ਫਿਰ ਫਿਰ ਤੁਸੀਂ ਲਾ ਲਓ ਵੀ ਜਦੋਂ ਸਤਾਰਾਂ ਆਇਆ, ਇੱਕ ਸਾਲ ਬਾਅਦ, ਫਿਰ ਦੋ ਸਾਲ ਬਾਅਦ ਤਾਂ ਫਿਰ ਸਰੂਪ ਸਿੰਗਲਾ ਦੀ ਵੋਟ ਅਕਾਲੀ ਦਲ ਦੀ ਵੱਧ ਗਈ। ਉਦੋਂ ਹੋਂਦ ਦੇ ਵਿੱਚ ਨਹੀਂ ਸੀ, ਉਦੋਂ ਕਾਰਪੋਰੇਸ਼ਨ ਉਸ ਵੇਲੇ ਹੋਂਦ 'ਚ ਨਹੀਂ ਸੀਗੀ। ਅਤੇ ਉਦੋਂ ਬਾਅਦ ਉੱਨੀ ਆਇਆ ਤਾਂ ਫਿਰ ਕੀ ਵਰਤਾਰਾ ਹੋਇਆ? ਉਦੋਂ ਵੀ ਕਾਂਗਰਸ ਜਿਹੜੀ ਨਗਰ ਨਿਗਮ ਹੈ ਅਕਾਲੀ ਦਲ ਬੀ ਜੇ ਪੀ ਦੀ ਸੀਗੀ ਅਤੇ ਉਹ ਸੋਲਾਂ ਦੀ ਬਜਾਏ ਤੀਹ ਹਜ਼ਾਰ ਘੱਟ ਗਈ। ਵਿਧਾਨ ਸਭਾ 'ਚ ਫਿਰ ਘੱਟ ਗਈ। ਸੋ ਇਹ ਤਾਂ ਮੌਕੇ ਦੇ ਹਾਲਾਤ ਦੇ ਅਨੁਸਾਰ ਵੋਟ ਪੈਂਦੀ ਹੈ। ਇਹ ਕੋਈ ਮਤਲਬ ਕਿਸੇ ਵਿਅਕਤੀ ਵਿਸ਼ੇਸ਼ ਦੇ ਮਗਰ ਅੱਜ ਵੋਟ ਹੈ ਨਹੀਂ। ਕੋਈ ਕੁਛ ਕਹੀ ਜਾਏ, ਮੈਂ ਕਹੀ ਜਾਵਾਂ ਮੇਰੇ ਹੱਕ 'ਚ ਵੋਟ ਹੈਗੀ, ਠੀਕ ਹੈ, ਮੇਰਾ ਨਿੱਜੀ ਪ੍ਰਭਾਵ, ਨਿੱਜੀ ਲੋਕਾਂ ਨਾਲ ਮਿਲਣ ਗਿਲਣ, ਉਹ ਹੋ ਸਕਦਾ ਵੀ ਕੱਲ੍ਹ ਨੂੰ ਮੈਂ ਖੜ੍ਹਾ ਅਤੇ ਮੈਨੂੰ ਕੋਈ ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ ਬੰਦੇ ਵੋਟ ਪਵਾ ਦੇਣ। ਸੋ ਬਾਕੀ ਤਾਂ ਵਰਤਾਰਾ ਆਲ ਓਵਰ ਪੰਜਾਬ, ਨਾਲੇ ਪੰਜਾਬੀ ਲੋਕ ਤਾਂ ਸਾਡੇ ਦਾ ਬਿਹੇਵੀਅਰ ਦੋ ਦਿਨਾਂ 'ਚ ਬਦਲ ਕੇ ਦਿੰਦੇ ਆ, ਪਤਾ ਨਹੀਂ ਲੱਗਦਾ ਵੀ ਕੌਣ ਕਿੱਧਰ ਕਰ ਗਿਆ, ਕੀ ਕਰ ਗਿਆ। ਹੂੰ
ਅਸਤੀਫੇ ਤੋਂ ਬਾਅਦ ਹੁਣ ਘਰ ਦੇ ਵਿੱਚ ਜੀ ਦਫ਼ਤਰ ਜਾਂ ਕੋਈ ਸਪੈਸ਼ਲ ਦਫ਼ਤਰ ਬਣਾਇਆ ਜਾਵੇ ਲੋਕਾਂ ਨੂੰ ਮਿਲਣ ਵਾਸਤੇ ਜਾਂ ਕੋਈ ਹੋਰ?
ਨਹੀਂ ਨਹੀਂ ਮੇਰਾ ਦਫ਼ਤਰ ਮੇਰਾ ਟੈਲੀਫੋਨ ਹੈ ਅਤੇ ਘਰ ਤਾਂ ਹੈਗੀ ਹੈ, ਕਿਉਂਕਿ ਮੈਂ ਕਦੇ ਡਾਇਰੀ ਨਹੀਂ ਰੱਖੀ, ਕਦੇ ਪੀਏ ਨਹੀਂ ਰੱਖਿਆ।
ਹਾਂਜੀ। ਹੂੰ ਹੂੰ
ਠੀਕ ਹੈ, ਉਹਦਾ ਕਾਰਨ ਇੱਕ ਹੈ ਵੀ ਮੈਂ ਜਿਹੜਾ ਵੀ ਵਿਅਕਤੀ ਮੈਨੂੰ ਜਿਹਨੇ ਜਦੋਂ ਕੰਮ ਕਹਿ ਤਾ ਤਾਂ ਮੈਂ ਤੁਰੰਤ ਹੀ ਕਰ ਦਿੰਦਾ, ਕੋਈ ਕਰੇ ਨਾ ਕਰੇ, ਆਪਾਂ ਤਾਂ ਕਹਿਣਾ ਹੁੰਦਾ।
ਹੂੰ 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 ਹੂੰ
ਠੀਕ ਹੈ, ਕਹਿਣਾ ਅਪਣੱਤ ਨਾਲ ਕਹਿਣਾ, ਇਸੇ ਕਰਕੇ ਲੋਕ ਜੁੜੇ ਹੋਏ। ਸੱਠ ਸੱਤਰ ਪਰਸੈਂਟ ਇਸ ਗੱਲ ਦੀ ਵੀ ਮਤਲਬ ਹੈਗੀ ਹੈ ਕਿ ਜਿੰਨੇ ਕੰਮ ਕਹੀਦੇ ਆ ਤਾਂ ਉਹਦੇ 'ਚੋਂ ਸੱਠ ਸੱਤਰ ਪਰਸੈਂਟ ਕੰਮ ਭਾਵੇਂ ਪੀਐਨ ਤੋਂ ਲੈ ਕੇ ਡਿਪਟੀ ਕਮਿਸ਼ਨਰ ਤੱਕ ਕਦੇ ਇਹ ਨਹੀਂ ਹੋਇਆ ਵੀ ਉਹ ਕੰਮ ਨਾ ਕਰਿਆ ਹੋਵੇ।
ਹੂੰ। ਚਲੋ ਜੀ, thank you, ਧੰਨਵਾਦ ਤੁਹਾਡਾ ਸਮਾਂ ਦੇਣ ਦਾ।
ਜੇ ਮੈਨੂੰ ਭੇਜ ਦੇ ਵੀਰ ਬਣ ਕੇ
ਹਾਂ ਹਾਂ, ਲਓ।
ਚੜ੍ਹ ਗਈ।
Live ਚੜ ਗਏ,
ਉਹ ਸੰਦੀਪ ਦਾ ਫੋਨ ਆਈ
ਹੈ।
Live.
ਦੇਖਦਾ।